ਅੱਜ ਦੀ ਜਿਹੜੀ ਪ੍ਰੈਸ ਦਾ ਮੇਨ ਮਕਸਦ ਹੈ ਪ੍ਰੈਸ ਕਾਨਫਰੰਸ ਦਾ, ਉਹ ਇਹ ਹੈ ਕਿ ਇੱਕ ਮੋਦੀ ਸਰਕਾਰ ਵੱਲੋਂ, ਸੈਂਟਰ ਦੀ ਬੀਜੇਪੀ ਸਰਕਾਰ ਵੱਲੋਂ ਪੰਜਾਬ ਨੂੰ ਫਰਮਾਨ ਜਾਰੀ ਕੀਤਾ ਗਿਆ ਕਿ ਬੱਤੀ ਲੱਖ ਜਿਹੜੇ ਲਾਭਪਾਤਰੀ ਨੇ ਉਹਨਾਂ ਦਾ ਜਿਹੜਾ ਰਾਸ਼ਨ ਹੈ ਉਹ ਕੱਟਿਆ ਜਾਵੇ। ਅੱਠ ਲੱਖ ਚੌਵੀ ਸੌ ਤਰਾਨਵੇਂ ਜਿਹੜੇ ਲਾਭਪਾਤਰੀ ਨੇ, ਜੇ ਕੱਟਦੇ ਆ ਤਾਂ ਚਾਰ ਨਾਲ ਇੱਕ ਪਰਿਵਾਰ 'ਚ ਤਾਂ ਬੱਤੀ ਲੱਖ ਦੇ ਕਰੀਬ ਇਹ ਅਮਾਉਂਟ ਬਣਦੀ ਹੈ। ਔਰ ਤੇਈ ਲੱਖ ਇਹ ਤੋਂ ਪਹਿਲਾਂ ਉਹਨਾਂ ਨੇ ਇੱਕ ਫਰਮਾਨ ਜਾਰੀ ਕਰਕੇ ਪਹਿਲਾਂ ਕਟਵਾਏ ਜਾ ਚੁੱਕੇ ਆ, ਕੋਈ ਨਾ ਕੋਈ ਬਹਾਨਾ ਲਾ ਕੇ, ਕੇ ਵਾਈ ਸੀ ਦਾ ਜਾਂ ਹੋਰ ਲਾ ਕੇ। ਤੁਸੀਂ ਦੇਖੋਗੇ ਕਿ ਪਚਵੰਜਾ ਲੱਖ ਦੇ ਕਰੀਬ ਸਾਡੇ ਲੋਕਾਂ ਦੇ ਬੀਜੇਪੀ ਦੀ ਸਰਕਾਰ ਹੈ ਜਿਹੜੀ ਉਹ ਰਾਸ਼ਨ ਕੱਟ ਰਹੀ ਹੈ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਪੰਜਾਬ ਦੇ ਲੋਕਾਂ ਨੂੰ, Fatehgarh Sahib ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਇੱਕ ਵਿਅਕਤੀ ਦਾ ਵੀ ਅਸੀਂ ਰਾਸ਼ਨ ਨਹੀਂ ਕੱਟਣ ਦੇਵਾਂਗੇ, ਚਾਹੇ ਉਹਦੇ ਲਈ ਸਾਨੂੰ ਲੜਾਈ ਲੜਨੀ ਪਵੇ, ਕਾਨੂੰਨੀ ਲੜਾਈ ਲੜਨੀ ਪਵੇ, ਅੰਦੋਲਨ ਕਰਨਾ ਪਵੇ। ਤੁਸੀਂ ਹੈਰਾਨ ਹੋਵੋਗੇ ਕਿ ਤਿੰਨ ਵਿੱਚੋਂ ਇੱਕ ਦਾ ਰਾਸ਼ਨ ਪੰਜਾਬ ਦੇ ਲੋਕਾਂ ਦਾ ਕੱਟਣ ਜਾ ਰਹੀ ਹੈ ਬੀਜੇਪੀ ਦੀ ਸਰਕਾਰ। ਇਹ ਧੱਕਾ ਪੰਜਾਬ ਨਾਲ ਕਿਉਂ? ਉਹ ਪੰਜਾਬ ਜਿਹਨੇ ਸਾਰੇ ਦੇਸ਼ ਨੂੰ ਰੋਟੀ ਦਿੱਤੀ, ਅੱਜ ਉਹਦੀ ਥਾਲੀ ਚੋਂ ਹੀ ਬੀਜੇਪੀ ਦੀ ਕੇਂਦਰ ਦੀ ਸਰਕਾਰ ਜਿਹੜੀ ਰੋਟੀ ਚੱਕਣਾ ਚਾਹੁੰਦੀ ਹੈ, ਥਾਲੀ ਖਾਲੀ ਕਰਨਾ ਚਾਹੁੰਦੀ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਇਹ ਕਦੇ ਵੀ ਪੰਜਾਬ ਵਿੱਚ ਹੋਣ ਨਹੀਂ ਦੇਵਾਂਗੇ। ਇਹ ਜਿਹੜੀਆਂ ਕੋਝੀ ਚਾਲਾਂ ਬੀਜੇਪੀ ਦੀ ਸਰਕਾਰ ਕਰ ਰਹੀ ਹੈ, ਪੰਜਾਬ ਨੂੰ ਪਪੂਲਰਿਟੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਕਦੇ ਵੀ ਇਹ ਆਪਣੀ ਚਾਲਾਂ 'ਚ ਕਾਮਯਾਬ ਨਹੀਂ ਹੋਣਗੇ। ਨਾਲ ਦੀ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਹੁਣ ਮਨਰੇਗਾ ਦਾ ਅਸੀਂ ਦੇਖਦੇ ਹਾਂ ਪਿੰਡ-ਪਿੰਡ ਕਿੰਨਾ ਰੌਲਾ ਪਿਆ ਹੋਇਆ। ਸਾਰੇ ਜਿਹੜੇ ਸਾਡੇ ਲੋਕ ਆ ਉਹਨਾਂ ਤੋਂ ਕੰਮ ਖੋਇਆ ਜਾ ਰਿਹਾ ਹੈ, ਬਹਾਨੇ ਬਣਾਏ ਜਾ ਰਹੇ ਆ ਕਿ ਜੀ ਜਿਹੜਾ ਕੰਮ ਹੈ ਉਹ ਅੱਗੇ ਜਿਵੇਂ ਅਸੀਂ ਸਫਾਈ ਦਾ ਕੰਮ ਕਰਦੇ ਸੀ ਮਨਰੇਗਾ ਹੋਰ ਕਰਦੇ ਨਹੀਂ, ਕਹਿੰਦੇ ਪਹਾੜ ਜਿੱਥੇ ਹੈਗੇ ਨੇ, ਜਿੱਥੇ ਉਚਾਈ ਨੀਵੀਂ ਹੈ, ਉੱਥੇ ਮਨਰੇਗਾ ਲੱਗ ਸਕਦੀ ਹੈ। ਇਹ ਪੰਜਾਬ ਨਾਲ ਜਾਣਬੁੱਝ ਕੇ ਕੋਈ ਨਾ ਕੋਈ ਬਹਾਨਾ ਲਾ ਕੇ ਹਰ ਇੱਕ ਤਰ੍ਹਾਂ ਪੰਜਾਬ ਨੂੰ ਇਹ ਡਾਊਨ ਕਰਨਾ ਚਾਹੁੰਦੇ ਆ। ਸੋ ਸਾਡੇ ਜਿਹੜੇ ਰਾਸ਼ਨ ਲੋਕ ਲੈਂਦੇ ਨੇ ਉਹ ਡਿਜ਼ਰਵ ਕਰਦੇ ਆ। ਅਸੀਂ ਕੇਂਦਰ ਸਰਕਾਰ ਨੂੰ ਕਿਹਾ ਇੱਕ ਕਰੋੜ ਤੇਈ ਲੱਖ ਲਾਭਪਾਤਰੀਆਂ ਦੇ ਅਸੀਂ ਕੇ ਵਾਈ ਸੀ ਕਰਤੀ ਤੇ ਜਿਹੜੇ ਰਹਿੰਦੇ ਨੇ ਉਹਦੀ ਅਸੀਂ ਬਹੁਤ ਛੇਤੀ ਵਿਦਇਨ ਛੇ ਮੰਥ ਕਰਕੇ ਦੇ ਦਾਂਗੇ, ਲੇਕਿਨ ਉਹਦਾ ਵੀ ਫਰਮਾਨ ਜਾਰੀ ਕਰਤਾ ਕਿ ਨਹੀਂ ਜੀ ਤੀਹ ਸਤੰਬਰ ਤੱਕ ਕਰੋ, ਜਿਹੜਾ ਕਿ ਪੋਸੀਬਲ ਨਹੀਂ, ਕਿਉਂਕਿ ਸਰਕਾਰ ਕੋਲ ਹੋਰ ਵੀ ਬੜੀ ਜ਼ਿੰਮੇਵਾਰੀਆਂ ਨੇ। ਸੋ ਸਰਕਾਰ ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਐਕਸਟੈਂਸ਼ਨ ਦੀ ਮੰਗ ਕਰਾਂਗੇ, ਲੇਕਿਨ ਜਿਵੇਂ ਬੀਜੇਪੀ ਦੇ ਹਾਲਾਤ ਨੇ, ਜਿਵੇਂ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਪੰਜਾਬ ਨਾਲ ਧੱਕਾ ਕਰ ਰਹੀ ਹੈ, ਸਾਨੂੰ ਲੱਗਦਾ ਨਹੀਂ ਕਿ ਉਹ ਪੰਜਾਬ ਨੂੰ ਕੋਈ ਰਾਹਤ ਦੇਣਗੇ। ਔਰ ਉਹਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਜਨ ਅੰਦੋਲਨ ਲਈ ਤਿਆਰ ਹੈ, ਅਸੀਂ ਲੜਾਂਗੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਸ਼੍ਰੀ Fatehgarh Sahib ਜ਼ਿਲ੍ਹੇ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਬੀਜੇਪੀ ਦੇ ਲੋਕ ਲੀਡਰ ਸਾਹਿਬਾਨ ਤੁਹਾਡੇ ਕੋਲ ਆਉਂਦੇ ਆ ਤਾਂ ਉਹਨਾਂ ਨੂੰ ਪੁੱਛੋ ਕਿ ਪਹਿਲਾਂ ਤਾਂ ਤੁਸੀਂ ਮਨਰੇਗਾ ਬੰਦ ਕਰਨ ਦੇ ਕਿਨਾਰੇ ਲਿਆਂਦੀ, ਹੁਣ ਤੁਸੀਂ ਜਿਹੜੇ ਲਾਭਪਾਤਰੀ ਆ ਸਾਡੇ ਉਹਨਾਂ ਦਾ ਜਿਹੜਾ ਰਾਸ਼ਨ ਕੱਟ ਰਹੇ ਹੋ, ਕਿਹੜੇ ਮੂੰਹ ਨਾਲ ਪਿੰਡਾਂ 'ਚ ਵੜਦੇ ਹੋ? ਇਹ ਪੰਜਾਬ ਦੇ ਲੋਕ, ਸ਼੍ਰੀ Fatehgarh Sahib ਦੇ ਲੋਕ ਇਹ ਜਿਹੜੇ ਲੀਡਰਾਂ ਨੂੰ ਕੁਐਸਚਨ ਕਰਨਗੇ, ਮੈਨੂੰ ਵਿਸ਼ਵਾਸ ਹੈ।
ਆ ਮਾਝੇ ਚੋਂ ਸੱਤ ਲੱਖ ਅਠਾਰਾਂ ਹਜ਼ਾਰ ਸੱਤ ਸੌ ਛਪੰਜਾ, ਮਾਲਵੇ ਚੋਂ ਗਿਆਰਾਂ ਲੱਖ ਬਿਆਸੀ ਹਜ਼ਾਰ ਸੈਂਤੀ, ਦੁਆਬੇ ਚੋਂ ਚਾਰ ਲੱਖ ਅਠੱਤੀ ਹਜ਼ਾਰ ਸੱਤ ਸੌ ਇਕਹੱਤਰ, ਟੋਟਲ ਤੇਈ ਲੱਖ ਉਨਤਾਲੀ ਹਜ਼ਾਰ ਪੰਜ ਸੌ ਚੌਂਹਠ ਕਾਰਡ ਜਿਹੜੇ ਨੇ ਉਹਨਾਂ ਦੀ ਇਹਦੇ ਪ੍ਰੋਪਰ ਲੈ ਕੇ ਆਏ ਨੇ, ਡਿਟੇਲ ਲੈ ਕੇ ਆਏ ਨੇ। ਸੋ ਅਸੀਂ ਇਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਆ ਉਹ ਬਕਾਇਆ ਉਹ ਤੇਈ ਲੱਖ ਦੇ ਕਰੀਬ ਜਿਹੜੇ ਹੈਗੇ ਨੇ ਉਹ ਕਰਨੇ ਨੇ, ਹੋਰ ਇਹਨਾਂ ਨੇ ਕਰਨੇ ਆ। ਸੋ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਡਟ ਕੇ ਇਸ ਦਾ ਵਿਰੋਧ ਕਰਦੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ, ਆਪਣੇ ਹਲਕੇ ਦੇ ਲੋਕਾਂ ਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਆ। ਮੈਂ ਫੇਰ ਕਹਿੰਦਾ ਕਿ ਲੋਕਾਂ ਦੇ ਨਾਲ ਆ, ਲੋਕਾਂ ਕਰਕੇ ਆ ਤੇ ਲੋਕਾਂ ਕਰਕੇ ਆ, ਲੋਕਾਂ ਦੇ ਨਾਲ ਆ। ਤੇ ਇਸ ਗੱਲ ਦਾ ਤੁਹਾਨੂੰ ਯਕੀਨ ਦਿਵਾਉਂਦੇ ਆ ਮੁੱਖ ਮੰਤਰੀ ਸਾਹਿਬ ਵੱਲੋਂ ਵੀ, ਅਸੀਂ ਵੀ ਕਹਿੰਦੇ ਆ ਕਿ ਇੱਕ ਵੀ ਕਾਰਡ ਜਿਹੜਾ ਉਹ ਕੱਟਿਆ ਨਹੀਂ ਜਾਊਗਾ। ਜਿਹੜੇ ਵੈਰੀਫਿਕੇਸ਼ਨ ਲਈ ਸਮਾਂ ਮੰਗਿਆ ਗਿਆ ਉਹ ਸਮਾਂ ਵੀ ਜ਼ਰੂਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਕਿਸੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ। ਬਹੁਤ ਸਾਰੇ ਸਾਡੇ ਪਰਿਵਾਰ ਨੇ ਜਿਹੜੇ ਗਰੀਬ ਪਰਿਵਾਰ ਨੇ ਜਿਹੜੇ ਇਹਦੇ ਤੇ ਪਲ ਰਹੇ ਨੇ। ਸੋ ਮੈਂ ਇਹਦੇ ਤੇ ਇਹ ਕਹਿਣਾ ਚਾਹੂੰਗਾ ਕਿ ਆਪਾਂ ਸਾਰੇ ਰਲ ਕੇ ਇਹਦੇ ਲਈ ਹੰਭਲਾ ਮਾਰੀਏ। ਸੋ ਮੁੱਖ- ਸਾਡੇ ਮੁੱਖ ਮੰਤਰੀ ਸਾਹਿਬ ਦਾ ਸਾਥ ਦਈਏ। ਪੰਜਾਬ ਦੇ ਲੋਕਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਬੜਾ ਸੈਂਸਿਟਿਵ ਇਸ਼ੂ ਆ, ਕੋਈ ਵੀ ਆਪਾਂ ਪੰਜਾਬ ਦੇ ਪ੍ਰਤੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਪ੍ਰਤੀ ਰਾਏ ਬਣਾਉਣ ਤੋਂ ਪਹਿਲਾਂ ਇਹ ਗੱਲ ਜ਼ਰੂਰ ਧਿਆਨ 'ਚ ਰੱਖਿਓ ਕਿ ਮੁੱਖ ਮੰਤਰੀ ਤੁਹਾਡੇ ਆਪਣੇ ਨੇ, ਅਸੀਂ ਤੁਹਾਡੇ ਆਪਣੇ ਆ, ਅਸੀਂ ਬੇਗਾਨੇ ਨਹੀਂ ਹੈ। ਸੋ ਅਸੀਂ ਤੁਹਾਡੇ ਨਾਲ ਖੜੇ ਆ। ਸੋ ਬਹੁਤ।
ਜਿਹੜੀ ਭਾਜਪਾ ਹੈ ਨਾ ਜੀ, ਇਹ ਜੁਮਲਾ ਪਾਰਟੀ ਜ਼ਿਆਦਾ, ਉਹ ਬੜੇ ਆਰੋਪ ਵੀ ਲਾ ਰਹੀ ਹੈ ਸਰਕਾਰ ਤੇ। ਪਹਿਲੀ ਤਾਂ ਗੱਲ ਮੈਂ ਇਹ ਦੱਸਣੀ ਚਾਹੁੰਦਾ ਵੀ ਕਿਸੇ ਵੀ ਪਰਸਨਲ ਬੰਦੇ ਨੂੰ ਜਾਂ ਕਿਸੇ ਵੀ ਪਾਰਟੀ ਕੋਲ ਕੋਈ ਇਹੋ ਜਿਹੀ ਅਥਾਰਟੀ ਨਹੀਂ ਹੈ ਕਿ ਉਹ ਜਾ ਕੇ ਕੋਈ ਸਰਕਾਰੀ ਸਕੀਮ ਲਾਗੂ ਕਰ ਸਕੇ। ਨਾ ਹੀ ਉਹਦੇ ਕੋਲ ਅਥਾਰਟੀ ਹੈ ਕਿ ਉਹ ਕਿਸੇ ਦਾ ਪਰਸਨਲ ਇਨਫੋਰਮੇਸ਼ਨ, ਆਧਾਰ ਕਾਰਡ ਜਾਂ ਜੋ ਵੀ ਉਹਨਾਂ ਦੀ ਹੈ, ਨਾ ਉਹਨਾਂ ਕੋਲ ਉਹ ਲੈਣ ਦੀ ਪਰਮਿਸ਼ਨ ਹੈ। ਇਹ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਬਈ ਕਈ ਥਾਵਾਂ ਤੇ ਜਿੱਥੇ ਇਨਫੋਰਮੇਸ਼ਨ ਇਹਨਾਂ ਨੂੰ ਦਿੱਤੀ ਗਈ ਹੈ ਨਿੱਜੀ ਤੌਰ ਤੇ, ਉੱਥੋਂ ਕਈਆਂ ਦੇ ਖਾਤਿਆਂ 'ਚੋਂ ਪੈਸੇ ਚੋਰੀ ਹੋ ਗਏ, ਕਿਤੇ ਕੁਝ ਹੋ ਗਿਆ। ਸੋ ਇਹ ਜੇ ਜਾ ਕੇ ਆਮ ਬੰਦੇ ਨੂੰ ਗੁੰਮਰਾਹ ਕਰਕੇ ਉਹਦੀ personal information information personal data ਨੂੰ ਮਿਸਯੂਜ਼ ਕਰਨਗੇ, ਇਹ ਸਰਕਾਰ ਦਾ ਵੀ ਫਰਜ਼ ਬਣਦਾ, ਇਹ ਪੁਲਿਸ ਦਾ ਵੀ ਫਰਜ਼ ਬਣਦਾ ਹੈ ਕਿ ਇਹ ਚੀਜ਼ ਨੂੰ ਰੋਕਿਆ ਜਾਵੇ। ਇਹ ਕੋਈ ਇਹਦੇ ਤਹਿਤ ਨਹੀਂ ਹੋ ਰਿਹਾ, ਕੋਈ ਉਹਨਾਂ ਤੇ ਤਸ਼ੱਦਦ ਨਹੀਂ ਹੋ ਰਹੀ, ਸਿਰਫ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਸਰਕਾਰ ਵੱਲੋਂ।
ਵਾਲੇ ਜਿਹੜੇ ਅ, ਰੋਸ ਪ੍ਰਦਰਸ਼ਨ ਕਰਕੇ ਡਰਾਮੇਬਾਜ਼ੀ ਕਰ ਰਹੇ ਨੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਜਾ ਕੇ ਅੱਜ ਇਹ ਡਰਾਮੇਬਾਜ਼ੀ ਕਰ ਰਹੇ ਨੇ ਕਿ ਕੇਂਦਰ ਸਰਕਾਰ ਦੀਆਂ ਸਹੂਲਤਾਂ ਜਿਹੜੀਆਂ ਉਹ ਲੋਕਾਂ ਨੂੰ ਨਹੀਂ ਮਿਲ ਰਹੀਆਂ, ਪੰਜਾਬ ਸਰਕਾਰ ਉਹ ਸਹੂਲਤਾਂ ਨਹੀਂ ਦੇ ਰਹੀ। ਇੱਥੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਕੋਈ ਵੀ ਸਕੀਮ ਭਾਵੇਂ ਕੇਂਦਰ ਦੀ ਹੈ ਤੇ ਭਾਵੇਂ ਕੋਈ ਵਰਲਡ ਦੀ ਹੈ, ਜਿਹੜੀ ਸਟੇਟ ਗਵਰਨਮੈਂਟ ਹੈ ਲਾਗੂ ਉਹਨੇ ਕਰਨੀ ਹੈ, ਉਹਦੇ ਰਾਹੀਂ ਹੋਣੀ ਹੈ। ਬੀਜੇਪੀ ਵਾਲੇ ਸਿੱਧੇ ਜਾ ਕੇ ਲੋਕਾਂ ਕੋਲ ਜਾਣ ਬੁੱਝ ਕੇ ਭਰਮ ਫੈਲਾ ਰਹੇ ਨੇ ਔਰ ਲੋਕਾਂ ਕੋਲੋਂ ਉਹਨਾਂ ਦਾ ਪਰਸਨਲ ਡਾਟਾ ਲੈ ਰਹੇ ਨੇ। ਹੁਣ ਫਾਜ਼ਿਲਕਾ ਵੱਲ ਤੇ ਹੋਰ ਕਈ ਪਾਸੇ ਉੱਥੇ ਕੰਪਲੇਂਟਸ ਆਈਆਂ ਨੇ ਪੁਲਿਸ ਨੂੰ ਕਿ ਸਾਡੇ ਖਾਤਿਆਂ 'ਚੋਂ ਪੈਸੇ ਨਿਕਲ ਗਏ। ਉਹਨਾਂ ਪਿੰਡਾਂ ਦੇ ਵਿੱਚ, ਉਹਨਾਂ ਇਲਾਕਿਆਂ ਦੇ ਵਿੱਚ ਬੀਜੇਪੀ ਵਾਲੇ ਗਏ ਸੀ ਤੇ ਉੱਥੇ ਪਰਸਨਲ ਡਾਟਾ ਉਹਨਾਂ ਦਾ ਲੈ ਕੇ ਆਏ ਸੀ, ਉਦੋਂ ਬਾਅਦ ਉਹਨਾਂ ਦੇ ਖਾਤੇ ਸਾਫ਼ ਹੋ ਗਏ। ਇਹਦੀ ਜ਼ਿੰਮੇਵਾਰੀ ਹੈ। ਇਸੇ ਕਰਕੇ ਪੰਜਾਬ ਸਰਕਾਰ ਨੇ ਸਖਤ ਕਦਮ ਚੱਕਿਆ ਕਿ ਕਿਸੇ ਵੀ ਬੀਜੇਪੀ ਵਾਲੇ ਨੂੰ ਜਾਂ ਕਿਸੇ ਹੋਰ ਨੂੰ ਪਰਸਨਲ ਡਾਟਾ ਲੈਣ ਦੀ ਕੋਈ ਪਰਮਿਸ਼ਨ ਨਹੀਂ ਦਿੱਤੀ ਜਾਊਗੀ। ਜੇ ਕੋਈ ਕਿਸੇ ਨੇ, ਉਹਨਾਂ ਨੇ ਸਾਡੇ ਤੇ ਲਾਇਆ ਬਲੇਮ ਕਿ ਤੁਸੀਂ ਵੀ ਸਰਕਾਰ ਬਣਨ ਤੋਂ ਪਹਿਲਾਂ ਪਿੰਡਾਂ 'ਚ ਜਾਂਦੇ ਰਹੇ। ਅਸੀਂ ਕਦੇ ਕਿਸੇ ਤੋਂ ਕਿਸੇ ਦਾ ਡਾਟਾ ਨਹੀਂ ਸੀ ਲਿਆ, ਕੋਈ ਆਧਾਰ ਕਾਰਡ ਨਹੀਂ ਲਿਆ, ਕੋਈ ਹੋਰ ਕਾਰਡ ਨਹੀਂ ਲਿਆ। ਜਿਹੜੇ ਬੀਜੇਪੀ ਵਾਲੇ ਆ ਪਰਸਨਲ ਡਾਟਾ ਕਲੈਕਟ ਕਰਕੇ ਤੇ ਉਹਦੀ ਗਲਤ ਵਰਤੋਂ ਕਰਦੇ ਆ। ਆ ਨਾਂ ਜਿਹੜੇ ਕੱਟਣ ਦੀ ਲਿਸਟ ਸੈਂਟਰ ਗਵਰਨਮੈਂਟ ਨੇ ਭੇਜੀ ਹੈ, ਉਹ ਪਰਸਨਲ ਡਾਟੇ ਦੇ ਆਧਾਰ ਦੇ ਉੱਤੇ ਹੀ ਬਣਾ ਕੇ ਭੇਜੀ ਹੈ। ਉਹ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਇਹੀ ਕਰੂੰਗਾ ਕਿ ਜਿੱਥੇ ਸਾਡੇ ਐਮਐਲਏ ਸਾਹਿਬਾਨ ਨੇ, ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ। ਪੰਜਾਬ ਸਰਕਾਰ ਨੇ ਕੱਲ ਮੁੱਖ ਮੰਤਰੀ ਸਾਹਿਬ ਨੇ ਤੇ ਮੇਰੇ ਐਮਐਲਏ ਸਾਹਿਬਾਨ ਮੇਰੇ ਨਾਲ ਬੈਠੇ ਨੇ, ਇੱਕ ਵੀ ਕਾਰਡ ਜਿਹੜਾ ਅਸੀਂ ਪੰਜਾਬ ਦੇ ਵਿੱਚ ਬਿਲਕੁਲ ਕੱਟਣ ਨਹੀਂ ਦੇਵਾਂਗੇ ਔਰ ਬੀਜੇਪੀ ਨੂੰ ਕੋਈ ਅਧਿਕਾਰ ਨਹੀਂ ਦੇਵਾਂਗੇ ਕਿ ਉਹ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚ ਜਾ ਕੇ ਕਿਸੇ ਦਾ ਪਰਸਨਲ ਡਾਟਾ ਕਲੈਕਟ ਕਰੇ। ਜੇ ਉਹ ਇਸ ਤਰ੍ਹਾਂ ਦੀ ਹਿਮਾਕਤ ਕਰਨਗੇ, ਪਰਚੇ ਦਰਜ ਕਰਾਂਗੇ, ਜੇਲ੍ਹ ਦੇ ਅੰਦਰ ਤੁਰਨ ਦਿਆਂਗੇ।
ਉਹ ਕਹਿੰਦੇ ਨੇ।